ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੀ ਆਪਣੀ ਪੰਜਾਬੀ ਰਸੋਈ ਵਿੱਚ। ਮੈਂ ਅੱਜ ਆਪਣੇ ਘਰ 'ਚ ਬਣਨ ਵਾਲੀ ਕੱਚੇ ਆਮ ਦੀ ਚਟਨੀ ਬਣਾ ਰਹੀ ਹਾਂ। ਇਹ ਸਾਰੇ ਲੋਕ ਹੀ ਆਪਣੇ ਘਰਾਂ ਵਿੱਚ ਬਣਾਉਂਦੇ ਨੇ, ਪਰ ਇਹ ਮੇਰਾ ਤਰੀਕਾ ਹੈ ਇਸ ਚਟਨੀ ਨੂੰ ਬਣਾਉਣ ਦਾ। ਇਹਨੂੰ ਤੁਸੀਂ 10 ਤੋਂ 15 ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਵਿੱਚ। ਤੇ ਇਹ ਚਟਨੀ ਬਣਾਉਣ ਵਾਸਤੇ ਅਸੀਂ ਲਾਂਗੇ ਬਿਲਕੁਲ ਕੱਚੇ ਵਾਲੇ ਅੰਬ, ਮਤਲਬ ਅੰਬ ਪੱਕੇ ਨਹੀਂ ਹੋਣੇ ਚਾਹੀਦੇ, ਅੱਛੇ ਖੱਟੇ ਅੰਬ ਅਸੀਂ ਇਹਦੇ ਵਾਸਤੇ ਲਾਂਗੇ। ਦੇਖੋ, ਅੰਬ ਦਾ ਕਲਰ ਬਿਲਕੁਲ ਵਾਈਟ ਹੈ, ਪੀਲੇ ਅੰਬ ਨਹੀਂ ਲੈਣੇ, ਉਹਦੇ ਨਾਲ ਚਟਨੀ ਜ਼ਿਆਦਾ ਅੱਛੀ ਨਹੀਂ ਬਣਦੀ। ਤੇ ਅੱਛਾ ਅੰਬ ਨੂੰ ਅਸੀਂ ਧੋ ਕੇ, ਅੱਛੇ ਤਰੀਕੇ ਨਾਲ ਛਿੱਲ ਕੇ ਇਹਨਾਂ ਨੂੰ ਥੋੜ੍ਹੇ ਵੱਡੇ ਪੀਸਿਸ ਵਿੱਚ ਅਸੀਂ ਕੱਟ ਕਰ ਲਾਂਗੇ। ਤੇ ਸਾਰੇ ਅੰਬ ਨੂੰ ਅਸੀਂ ਕੱਟ ਕਰ ਲਿਆ ਏ। ਹੁਣ ਅਸੀਂ ਇਹਦਾ ਇੱਕ ਤੜਕਾ ਬਣਾ ਕੇ ਤਿਆਰ ਕਰਨੇ ਆ। ਤੇ ਤੜਕਾ ਬਣਾਉਣ ਵਾਸਤੇ ਅਸੀਂ ਕੜਾਹੀ ਲੈ ਲਿੱਤੀ ਹੈ, ਉਹਦੇ 'ਚ ਪਾਇਆ 2 ਚਮਚ ਤੇਲ। ਮਤਲਬ ਇੱਥੇ ਮੈਂ ਰਿਫਾਈਨਡ ਆਇਲ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਇਹਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ, ਨਾਰੀਅਲ ਦੇ ਤੇਲ ਵਿੱਚ ਵੀ ਇਹਨੂੰ ਤੁਸੀਂ ਬਣਾ ਸਕਦੇ ਹੋ। 1 ਚਮਚ ਮੈਂ ਇਹਦੇ 'ਚ ਪਾਈ ਹੈ ਹਰੀ ਵਾਲੀ ਸਰਸੋਂ, 1 ਚਮਚ ਹੀ ਇਹਦੇ 'ਚ ਪਾਤੀ ਮੈਂ Kalonji. ਦੋਨੋਂ ਚੀਜ਼ਾਂ ਨਾ ਇਹ ਚਟਨੀ 'ਚ ਬਹੁਤ ਹੀ ਅੱਛੀਆਂ ਲੱਗਦੀਆਂ ਨੇ। ਤੇ ਅੱਛੇ ਤਰੀਕੇ ਨਾਲ ਇਹਨੂੰ 1 ਮਿੰਟ ਵਾਸਤੇ ਅਸੀਂ ਭੁੰਨ ਲਾਂਗੇ। ਜਦੋਂ ਸੌਂਫ ਦਾ ਚੋਂ ਥੋੜ੍ਹੀ ਅੱਛੀ ਜਿਹੀ ਖੁਸ਼ਬੂ ਆਉਣ ਲੱਗ ਜਾਏ, ਬਸ ਓਨਾ ਹੀ ਅਸੀਂ ਇਹਨਾਂ ਨੂੰ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਾਂਗੇ। ਬਸ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਸੁੱਕਾ ਹੋਇਆ ਨਾਰੀਅਲ ਨੂੰ ਕੱਟ ਕਰਕੇ ਪਾ ਦਿੱਤਾ ਹੈ। ਅੱਧਾ ਇੰਚ ਮੈਂ ਇੱਕ ਦਾਲਚੀਨੀ ਦਾ ਟੁਕੜਾ ਵੀ ਇਹਦੇ 'ਚ ਪਾਇਆ ਹੈ, ਦੋ ਹਰੀ ਇਲਾਇਚੀਆਂ ਪਾਈਆਂ ਨੇ। ਅੱਧਾ ਚਮਚ ਇੱਥੇ ਪਾਏ ਨੇ ਮੈਂ ਵਾਈਟ ਵਾਲੇ ਤਿਲ। ਤੇ ਅੱਛੇ ਤਰੀਕੇ ਨਾਲ ਇਹਨੂੰ ਭੁੰਨ ਲਵਾਂਗੇ। ਬਸ 1 ਮਿੰਟ ਵਾਸਤੇ ਅਸੀਂ ਇਹਨੂੰ ਭੁੰਨਾਂਗੇ ਤਾਂ ਕਿ ਸਾਰੀ ਚੀਜ਼ਾਂ ਅੱਛੀ ਤਰੀਕੇ ਨਾਲ ਕੁੱਕ ਹੋ ਜਾਣ, ਅੱਛਾ ਇਹਦਾ ਫਲੇਵਰ ਇੱਕ ਆ ਜਾਏ। ਹੁਣ ਇਹਦੇ 'ਚ ਪਾਵਾਂਗੇ ਅਸੀਂ ਤਕਰੀਬਨ 750 ਗ੍ਰਾਮ ml ਦੇ ਆਸ-ਪਾਸ ਪਾਣੀ। ਮਤਲਬ ਜਿੰਨੀ ਤੁਹਾਨੂੰ ਜ਼ਿਆਦਾ ਚਾਸ਼ਨੀ ਚਾਹੀਦੀ, ਉਸ ਹਿਸਾਬ ਨਾਲ ਤੁਸੀਂ ਪਾਣੀ ਦੀ ਕੁਆਂਟਿਟੀ ਘਟਾ ਵਧਾ ਸਕਦੇ ਹੋ। ਥੋੜ੍ਹੀ ਅਗਰ ਤੁਹਾਨੂੰ ਜ਼ਿਆਦਾ ਤਰੀ ਵਾਲੀ ਚਟਨੀ ਚਾਹੀਦੀ ਹੈ ਤੇ ਥੋੜ੍ਹਾ ਪਾਣੀ ਥੋੜ੍ਹਾ ਜ਼ਿਆਦਾ ਵੀ ਪਾ ਸਕਦੇ ਹੋ। ਤੇ ਇਹਦੇ 'ਚ ਪਾਈ ਮੈਂ 1 ਕੱਪ ਚੀਨੀ ਤੇ 1 ਕੱਪ ਹੀ ਗੁੜ। ਮਤਲਬ 1 ਕਿਲੋ ਦੇ ਅੰਦਰ ਮੈਂ ਇਹਦੇ 'ਚ ਪਾਤੀ 400 ਗ੍ਰਾਮ ਦੇ ਆਸ-ਪਾਸ ਚੀਨੀ ਔਰ ਗੁੜ, ਦੋਨੋਂ ਚੀਜ਼ਾਂ ਮਿਲਾ ਕੇ। ਤੁਸੀਂ ਇੱਕ ਚੀਨੀ ਨਾਲ ਵੀ ਬਣਾ ਸਕਦੇ ਹੋ ਜਾਂ ਤੁਸੀਂ ਗੁੜ ਨਾਲ ਵੀ ਬਣਾ ਸਕਦੇ ਹੋ। ਤੇ ਇਹਦੇ 'ਚ ਥੋੜ੍ਹੇ ਜਿਹੇ ਮਸਾਲੇ ਪਾਏ ਨੇ, ਇੱਕ ਅੱਧਾ ਚਮਚ ਮੈਂ ਪਾਇਆ ਇਹਦੇ 'ਚ ਕਾਲਾ ਨਮਕ, ਅੱਧਾ ਚਮਚ ਹੀ ਲਾਲ ਮਿਰਚਾਂ ਪਾਤੀਆਂ ਨੇ। ਚਾਹੋ ਤੇ ਤੁਸੀਂ ਇਹਦੇ ਥੋੜ੍ਹਾ ਜਿਹਾ ਨਾਰਮਲ ਵਾਲਾ ਰੈਗੂਲਰ ਨਮਕ ਵੀ ਪਾ ਸਕਦੇ ਹੋ। ਕਾਫੀ ਸਾਰੇ ਇਸਦੇ ਮਸਾਲੇ ਪੈਂਦੇ ਨੇ, ਜਿਵੇਂ ਗਰਮ ਮਸਾਲਾ ਪਾ ਸਕਦੇ ਹੋ, ਜੀਰਾ ਪਾਊਡਰ ਪਾ ਸਕਦੇ ਹੋ, ਜਾਂ ਤੁਸੀਂ ਇਹਦੇ 'ਚ ਪੁਦੀਨਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਇਹਦੇ 'ਚ ਕੁਛ ਨਹੀਂ ਪਾਇਆ। ਸਿੰਪਲ ਤਰੀਕੇ ਨਾਲ ਬਣਾਵਾਂਗੀ ਔਰ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇਹਨੂੰ ਢੱਕ ਕੇ ਅਸੀਂ 10 ਤੋਂ 15 ਮਿੰਟ ਵਾਸਤੇ ਛੋੜ ਦਾਂਗੇ ਤਾਂ ਕਿ ਜਿਹੜਾ ਹੈ ਨਾ ਅੰਬੀਆਂ ਅੱਛੇ ਤਰੀਕੇ ਨਾਲ ਕੁੱਕ ਹੋ ਜਾਣ। ਔਰ ਇਹਦੇ 'ਚ ਨਾ ਮੈਂ ਕਲਰ ਪਾਣਾ ਭੁੱਲ ਗਈ ਸੀ। ਕਲਰ ਪਾਣਾ ਬਿਲਕੁਲ ਆਪਸ਼ਨਲ ਹੈ, ਤੁਸੀਂ ਪਾਣਾ ਚਾਹੋ ਤੇ ਪਾ ਸਕਦੇ ਹੋ, ਨਹੀਂ ਪਾਣਾ ਚਾਹੋ ਤੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਹਦੀ ਜਗ੍ਹਾ ਤੁਹਾਡੇ ਕੋਲ ਅਗਰ ਕੇਸਰ ਹੈਗਾ ਤੇ ਕੇਸਰ ਵੀ ਪਾ ਸਕਦੇ ਹੋ, ਜਾਂ ਫਿਰ ਥੋੜ੍ਹਾ ਜਿਹਾ ਹਲਦੀ ਪਾਊਡਰ ਵੀ ਇਹਦੇ 'ਚ ਪਾ ਸਕਦੇ ਹੋ। ਥੋੜ੍ਹਾ ਕਲਰ ਅੱਛਾ ਆ ਜਾਂਦਾ ਹੈ ਚਟਨੀ ਦਾ।
ਤੇ ਬਸ ਚਟਨੀ ਸਾਡੀ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਣ ਵਾਲੀ ਹੈ, ਕਿਉਂਕਿ 10 ਮਿੰਟ ਹੋ ਗਏ ਨੇ ਇਹਨੂੰ ਕੁੱਕ ਕਰਦੇ ਹੋਏ। ਔਰ ਅੰਬਾਂ ਨੂੰ ਅਸੀਂ ਪੂਰੇ ਅੱਛੇ ਤਰੀਕੇ ਨਾਲ ਗਲਾਣਾ ਨਹੀਂ ਹੈ, ਥੋੜ੍ਹੇ ਜਿਹੇ ਕਰੰਚੀ ਰਹਿੰਦੇ ਨੇ ਤੇ ਜ਼ਿਆਦਾ ਅੱਛੇ ਲੱਗਦੇ ਨੇ। ਔਰ ਚਾਸ਼ਨੀ ਵੀ ਥੋੜ੍ਹੀ ਪਤਲੀ ਹੀ ਰਹਿਣ ਦਿਆਂਗੇ, ਕਿਉਂਕਿ ਥੋੜ੍ਹੀ ਠੰਡੀ ਹੋਣ ਤੋਂ ਬਾਅਦ ਇਹ ਵੈਸੇ ਵੀ ਗਾੜ੍ਹੀ ਹੋ ਜਾਂਦੀ ਹੈ। ਤੇ ਦੇਖੋ, ਚਟਨੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹਨੂੰ ਅਸੀਂ ਕਿਸੇ ਕੱਚ ਦੇ ਬਾਉਲ ਵਿੱਚ ਜਾਂ ਕਿਸੇ ਪਲਾਸਟਿਕ ਦੇ ਬਾਉਲ ਵਿੱਚ ਅਸੀਂ ਪਾ ਕੇ ਰੱਖ ਸਕਦੇ ਹਾਂ। ਸਟੀਲ ਵਿੱਚ ਅਸੀਂ ਇਹਨੂੰ ਨਹੀਂ ਪਾ ਕੇ ਰੱਖਦੇ ਹਾਂ, ਸਟੀਲ ਵਿੱਚ ਜਲਦੀ ਖਰਾਬ ਹੋ ਜਾਂਦੀ ਹੈ। ਤੇ ਬਸ ਇਹਨੂੰ ਤੁਸੀਂ ਇੰਜੋਏ ਕਰ ਸਕਦੇ ਹੋ 10 ਤੋਂ 15 ਦਿਨਾਂ ਤੱਕ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਪਸੰਦ ਆਈ ਹੋਏ ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ ਮੇਰੇ ਚੈਨਲ ਨੂੰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਨਾਲ, ਤਦ ਤੱਕ ਬਾਏ ਬਾਏ, ਟੇਕ ਕੇਅਰ।